ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਹੁਣ ਉਸ ਦੇ ਸਾਈਡ ਇਫੈਕਟ ਵਿਖਣ ਲੱਗ ਗਏ ਨੇ। ਪਿੰਡਾਂ ਦੇ ਹਾਲਾਤ ਕਾਫੀ ਜ਼ਿਆਦਾ ਮਾੜੇ ਬਣੇ ਹੋਏ ਨੇ। ਬੇਸ਼ੱਕ ਪਾਣੀ ਸੁੱਕਣ ਲੱਗ ਗਿਆ ਹੈ, ਘਟਣ ਲੱਗ ਗਿਆ ਹੈ, ਪਰ ਲੋਕਾਂ ਨੂੰ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਿੰਡਾਂ ਦੇ ਵਿੱਚ ਗੰਦਲਾ ਤੇ ਬਦਬੂਦਾਰ ਪਾਣੀ ਆ ਰਿਹਾ ਹੈ। ਨਾ ਉਸ ਪਾਣੀ ਨੂੰ ਪੀਆ ਜਾ ਸਕਦਾ ਹੈ ਤੇ ਨਾ ਹੀ ਉਸ ਦੇ ਨਾਲ ਨਹਾਇਆ ਜਾ ਸਕਦਾ ਹੈ, ਕਿਉਂਕਿ ਸਰੀਰ ਤੇ ਜਦੋਂ ਪਾਣੀ ਪਾਇਆ ਜਾਂਦਾ ਹੈ ਤੇ ਖਾਰਿਸ਼ ਹੋਣ ਲੱਗ ਜਾਂਦੀ ਹੈ, ਦਾਣੇ ਨਿਕਲਣ ਲੱਗ ਜਾਂਦੇ ਨੇ ਤੇ ਗੰਦਲਾ ਪਾਣੀ ਪੀਆ ਵੀ ਨਹੀਂ ਜਾ ਸਕਦਾ। ਪਿੰਡਾਂ ਦੇ ਵਿੱਚ ਅਜਿਹਾ ਗੰਦਲਾ ਤੇ ਬਦਬੂਦਾਰ ਪਾਣੀ ਆ ਰਿਹਾ ਹੈ, ਜਿਸ ਕਾਰਨ ਪਿੰਡ ਵਾਸੀ ਕਾਫੀ ਜ਼ਿਆਦਾ ਪਰੇਸ਼ਾਨ ਹੋਏ ਨੇ। ਅਜਨਾਲਾ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਕਿ ਹੜ੍ਹਾਂ ਤੋਂ ਬਾਅਦ ਪਾਣੀ ਜ਼ਰੂਰ ਸੁੱਕਣ ਲੱਗ ਗਿਆ ਹੈ, ਪਰ ਉੱਥੇ ਹੀ ਪਿੰਡ ਵਾਸੀਆਂ ਦੀਆਂ ਜੋ ਪਰੇਸ਼ਾਨੀਆਂ ਨੇ ਉਹ ਵੀ ਵਧਣ ਲੱਗ ਗਿਆ। ਇਸ ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਸਾਹਮਣੇ ਆਈ ਉਹ ਤੁਹਾਨੂੰ ਦੱਸਾਂਗੇ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਅਜਨਾਲਾ ਹਲਕੇ ਦੇ ਕਈ ਪਿੰਡ ਹੜ੍ਹ ਦੇ ਕਾਰਨ ਪਿਛਲੇ ਦਿਨੀ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਤੇ ਜਦ ਹੁਣ ਹੌਲੀ-ਹੌਲੀ ਪਾਣੀ ਥੱਲੇ ਨੂੰ ਜਾ ਰਿਹਾ ਹੈ ਤੇ ਇਸ ਦੇ ਸਾਈਡ ਇਫੈਕਟ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਸਭ ਤੋਂ ਵੱਡੀ ਮੁਸ਼ਕਲ ਪੀਣ ਵਾਲੇ ਪਾਣੀ ਦੀ ਭਾਰੀ ਕਿੱਲਤ ਵਜੋਂ ਆ ਰਹੀ ਹੈ। ਪਿੰਡ ਗਗੋਮਾਲ ਦੇ ਵਾਸੀਆਂ ਨੇ ਦੱਸਿਆ ਕਿ ਬੋਰ ਅਤੇ ਨਲਕਿਆਂ ਦਾ ਪਾਣੀ ਹੁਣ ਬਦਬੂਦਾਰ ਤੇ ਬੇਸਵਾਦ ਹੋ ਚੁੱਕਾ ਹੈ, ਜਿਸ ਨੂੰ ਪੀਣਾ ਔਖਾ ਹੈ। 8 ਦਿਨਾਂ ਤੱਕ ਲੋਕ ਆਪਣੇ ਛੱਤਾਂ ਤੇ ਟੰਗੇ ਰਹੇ ਨੇ। ਸਰਕਾਰ ਤੇ ਸੇਵਾਦਾਰਾਂ ਦੇ ਵੱਲੋਂ ਦਿੱਤੇ ਗਏ ਪਾਣੀ ਦੇ ਨਾਲ ਉਹਨਾਂ ਨੇ ਗੁਜ਼ਾਰਾ ਕੀਤਾ।